ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rising Punjab Tv. ਅੱਜ ਅਸੀਂ ਪਹੁੰਚੇ ਹੋਏ ਹਾਂ ਕੁਰਾਲੀ ਵਾਰਡ ਨੰਬਰ ਛੇ ਦੇ ਅੰਦਰ, ਜਿੱਥੇ ਕਿ ਤੁਹਾਨੂੰ ਅਸੀਂ ਇੱਥੇ ਦੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਜੋ ਕਿ ਸਾਡੇ ਬਿਲਕੁਲ ਬੈਕ ਸਾਈਡ ਤੇ ਇੱਕ ਨਦੀ ਹੈ ਜੋ ਕਿ ਪੂਰੇ ਫਲੋ ਤੇ ਹੈ। ਪੂਰੇ ਫਲੋ ਤੇ ਤੁਸੀਂ ਦੇਖ ਰਹੇ ਹੋ ਕਿ ਪਾਣੀ ਦਾ ਪੱਧਰ ਕੁਛ ਹੀ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ ਤੇ ਇਸ ਦੇ ਨਜ਼ਦੀਕ ਬਹੁਤ ਸਾਰੇ ਘਰ ਵੀ ਹਨ, ਪੂਰਾ ਵਾਰਡ ਵਸਿਆ ਹੋਇਆ ਹੈ। ਪੂਰੇ ਸ਼ਹਿਰ ਦੇ ਅੰਦਰ ਜੇਕਰ ਇਹ ਕਿਤੇ ਪਾੜ ਪੈਂਦਾ ਹੈ ਤਾਂ ਪੂਰੇ ਸ਼ਹਿਰ ਦੇ ਅੰਦਰ ਜੋ ਕਿ ਪਾਣੀ ਦੀ ਮਾਰ ਹੈ ਇਹ ਹੋਵੇਗੀ। ਸੋ ਸਾਡੇ ਨਾਲ ਕੁਝ ਕੌਂਸਲਰ ਜਾਂ ਸ਼ਹਿਰ ਦੇ ਵਸਨੀਕ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਦੀਆਂ ਕੁਝ ਤਾਜ਼ਾ ਤਸਵੀਰਾਂ। ਵੱਧਦਾ ਜਾ ਰਿਹਾ ਹੈ ਤੇ ਰੇਤਾ ਵੀ ਨਾਲ ਦੀ ਨਾਲ ਡਿੱਗ ਰਿਹਾ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਨਾਲ ਹੀ ਇੱਕ ਤਕਰੀਬਨ ਦੋ ਮੰਜ਼ਲੀ ਬਿਲਡਿੰਗ ਹੈ, ਜੋ ਮਕਾਨ ਹੈ, ਘਰ ਹੈ, ਉਹ ਬਣਿਆ ਹੋਇਆ ਹੈ। ਲੇਕਿਨ ਅਸੀਂ ਆਪਣੇ ਵੱਲੋਂ ਇਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਇਹ ਕਿਤੇ ਸੇਫ ਜਗ੍ਹਾ ਦੇ ਉੱਪਰ ਜ- ਚਲੇ ਜਾਓ, ਜੋ ਕਿ ਇਸ ਪਾਣੀ ਦਾ ਫਲੋ ਵੱਧਦੇ ਦੇਖਦੇ ਹੋਏ ਸਾਨੂੰ ਆਪਣਾ ਬਚਾਓ ਆਪ ਹੀ ਕਰਨਾ। ਕੁਰਾਲੀ ਦੇ ਹਾਲਾਤ ਹੋਏ ਹੋਏ ਨੇ ਕਿ ਨਦੀ ਪੂਰੀ ਭਰ ਕੇ ਚੱਲ ਰਹੀ ਹੈ।
ਦੇਖੋ, ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਰਾਹੀਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੂੰਗਾ, ਪ੍ਰਦੀਪ ਜੀ, ਤੁਸੀਂ ਦੇਖੋ, ਇਹ ਜਿਹੜਾ ਮਕਾਨ ਹੈ, ਇੱਥੇ ਤੱਕ ਤਾਂ ਰੇਤਾ ਇਹ, ਆਹ ਦੇਖੋ, ਆਹ ਰੇਤਾ ਹੈ। ਇਹਦਾ ਕੋਈ ਪਤਾ ਨਹੀਂ ਵੀ ਘੰਟੇ ਮਾ ਜਾਵੇ, ਦੋ ਘੰਟੇ ਮਾ ਜਾਵੇ, ਇਹ ਹੜੂਗਾ ਹੀ ਹੜੂਗਾ। ਉਸ ਤੋਂ ਬਾਅਦ ਇਹ ਪੱਕਾ ਹੈ, ਪੱਕਾ ਵੀ ਕਿੰਨੀ ਕੁ ਦੇਰ ਪਾਣੀ ਹਰ ਅੱਗ ਅੱਗੇ ਕੋਈ ਰੁਕਿਆ। ਇਹਨਾਂ ਨੂੰ ਇਹੀ ਕਹੂੰਗਾ ਪ੍ਰਸ਼ਾਸਨ ਨੂੰ, ਐਸ ਡੀ ਐਮ ਸਾਹਿਬ ਨੂੰ ਔਰ ਕੁਰਾਲੀ ਦੇ ਈਓ ਸਾਹਿਬ ਨੂੰ, ਪ੍ਰਧਾਨ ਜੀ ਨੂੰ ਵੀ ਇੱਕ ਵਾਰੀ ਆ ਕੇ ਇੱਥੇ ਜ਼ਰੂਰ ਵਿਜ਼ਿਟ ਕਰੋ।
ਬਾਰਾਂ ਮੰਦਰ ਵਾਲੀ ਕਲੋਨੀ ਹਰ ਸਾਲ ਤੁਸੀਂ ਦੇਖਦੇ ਹੋ ਵੀ ਇਹਦਾ ਇਹੀ ਹਾਲ ਹੁੰਦਾ। ਉਹ ਪਿਛਲੀ ਵਾਰੀ ਉੱਨੀ 'ਚ ਵੀ ਇਹੀ ਹਾਲ ਸੀਗਾ, ਤੇਈ 'ਚ ਵੀ ਅਤੇ ਹੁਣ ਪੱਚੀ 'ਚ ਵੀ।
ਇਹ ਤਾਂ ਇਸ ਕਲੋਨੀ ਦਾ ਵੀ ਬੇਭਾਗ ਹੋ ਗਈ ਹੈ, ਕਿਉਂਕਿ ਜੋ ਇਸ ਕਲੋਨੀ ਨੂੰ ਤਿਵਾਰੀ ਨੇ ਕੱਟਿਆ ਤਾਂ ਵਿੱਚ ਵੀ ਸੀਵਰੇਜ ਦਾ ਪਾਣੀ ਗਿਰਿਆ ਹੋਇਆ, ਬੁਰਾ ਹਾਲ, ਗੰਦਾ ਡਾਇਰੈਕਟ ਘਰਾਂ ਦੇ ਵਿੱਚ ਤੇ ਪਰ ਇੱਥੇ ਤਾਂ ਬੁਰੇ ਹਾਲ ਹੋਣੇ ਹੀ ਹੈ। ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਆਹ ਦੇਖੋ, ਆਹ ਦੇਖੋ, ਇਹ ਸੀਵਰੇਜ ਦਾ ਗੰਦਾ ਪਾਣੀ ਡਾਇਰੈਕਟ ਜਾ ਰਿਹਾ ਵਿੱਚ। ਆਹ ਲਓ, ਇਹ ਦੇਖੋ। ਹਰ ਇਸੇ ਮੈਂ ਇਹੀ ਤਾਂ ਹੀ ਕਹਿੰਦਾ, ਮੈਂ ਐਸ ਡੀ ਓ ਸਾਹਿਬ ਨੂੰ ਫਿਰ ਦੁਬਾਰਾ ਅਪੀਲ ਕਰਦਾ ਤੁਹਾਡੇ ਚੈਨਲ ਦੇ ਰਾਹੀਂ ਕਿ ਇੱਥੇ ਆ ਕੇ ਇੱਕ ਵਾਰੀ ਕਿਸੇ ਵੀ ਆਪਣੇ ਪ੍ਰਸ਼ਾਸਨ ਨੂੰ ਭੇਜੋ ਔਰ ਇਸ ਮਕਾਨ ਨੂੰ ਬਚਾਉਣੇ ਦੀ ਕੋਸ਼ਿਸ਼ ਕਰ ਸਕਦੇ ਕਰ ਲਓ, ਨਹੀਂ ਤਾਂ ਜੋ ਹਾਲਤ ਪਾਣੀ ਦੀ ਅੱਜ ਹੈਗੀ ਇੱਥੇ ਦਿਨ ਪਰ ਦਿਨ ਪਰ ਦਿਨ ਕਿਆ ਅੱਧੇ ਘੰਟੇ ਦੇ ਵਿੱਚ ਵਿੱਚ ਮੈਂ ਦੇਖ ਰਿਹਾ ਕਿ ਡੇਢ ਤੋਂ ਦੋ ਫੁੱਟ ਦੇ ਵਿੱਚ ਇਹ ਪਾਣੀ ਵੱਧ ਚੁੱਕਿਆ ਹੈ।
ਇਹ ਤੁਸੀਂ
ਆਹ ਸਾਰਾ ਹੜ ਗਿਆ ਇੱਥੇ ਤੇ ਇੱਥੇ ਸਾਨੂੰ ਉੱਥੇ ਦੇਖੋ ਤੁਸੀਂ ਵੀ ਇਹ ਵੀ ਵੱਧ ਤੋਂ ਵੱਧ ਅੱਧੇ ਘੰਟੇ ਦੇ ਵਿੱਚ ਇਹਨੇ ਹਟ ਜਾਣਾ ਜੀ ਸਾਰੇ ਨੇ। ਤੁਸੀਂ ਸਮਾਨ ਜੋ ਹੈਗਾ ਤੁਸੀਂ ਚੱਕੋ, ਬਾਅਦ ਦੇ ਵਿੱਚ ਪ੍ਰਸ਼ਾਸਨ ਨੂੰ ਕਹਿੰਦੇ ਵੀ ਪ੍ਰਸ਼ਾਸਨ ਨੇ ਸਾਥ ਨਹੀਂ ਦਿੱਤਾ ਔਰ ਹਾਲੇ ਤੁਹਾਡੇ ਕੋਲ ਟਾਈਮ ਹੈਗਾ, ਦਿਨ ਦੇ ਵਿੱਚ ਸਾਰੇ ਆਉਣਗੇ।
ਸੋ ਆਪਣੀ ਸੰਭਾਲ ਆਪ ਹੀ ਕਰੀਏ।
ਰਾਤ ਨੂੰ ਨਹੀਂ ਕਿਸੇ ਨੇ ਆਉਣਾ, ਆਪਣੀ ਸੰਭਾਲ ਆਪ ਕਰਨੀ ਪੈਣੀ ਹੈ ਤਾਂ ਕਿ ਜੋ ਜਾਨ ਮਾਲ ਦਾ ਨੁਕਸਾਨ ਹੈ ਉਹ ਨਾ ਹੋ ਸਕੇ।
ਪਿੱਛੇ ਜੇ ਵੀ ਦੋ ਹਜ਼ਾਰ ਤੇਈ ਦੇ ਵਿੱਚ ਜਾਂ ਉੱਨੀ ਦੀ ਗੱਲ ਕਰੀਏ, ਉਸ ਸਮੇਂ ਵੀ ਇੱਥੇ ਫਲੱਡ ਆਏ ਸੀਗੇ। ਬਹੁਤ ਸਾਰੇ ਮੰਤਰੀ ਜਾਂ ਬਹੁਤ ਸਾਰੇ ਹੋਰ ਵੀ ਲੀਡਰ ਆਏ ਸੀਗੇ, ਬਹੁਤ ਸਾਰੇ ਆਸ਼ਵਾਸਨ ਜੋ ਕਿ ਇਸ ਵਾਰਡ ਨੂੰ ਕਹਿ ਲਓ, ਇਸ ਏਰੀਏ ਨੂੰ ਕਹਿ ਲਓ, ਦੇ ਕੇ ਗਏ ਸੀਗੇ, ਲੇਕਿਨ ਉਸ 'ਤੇ ਕੋਈ ਲੱਗਦਾ ਨਹੀਂ ਹੈ ਕੋਈ ਐਕਟੀਵਿਟੀ ਜਾਂ ਕੋਈ ਗੱਲਬਾਤ ਹੋਈ ਹੋਵੇ।
ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਪ੍ਰਦੀਪ ਜੀ ਕਿ ਮੈਂ ਕਮ ਸੇ ਕਮ ਵੀ ਇੱਕ ਮਹੀਨਾ ਪਹਿਲਾਂ ਉਰੇ ਆਇਆ ਥਾ, ਅੰਮ੍ਰਿਤਪਾਲ ਵਰਮਾ ਵੀ ਮੇਰੇ ਨਾਲ ਸੀਗੇ, ਔਰ ਇਹ ਕਹਿੰਦੇ ਵੀ ਅਸੀਂ ਇਸ ਨੂੰ ਸਫਾਈ ਕਰ ਰਹੇ ਹਾਂ। ਇੱਕ ਡੇਢ ਮਹੀਨਾ ਇੱਥੇ ਜੇਸੀਬੀ ਖੜੀ ਰਹੀ ਹੈ, ਮੈਂ ਖੁਦ ਦੇਖੀ ਹੈ, ਮੇਰੇ ਕੋਲ ਫੋਟੋਆਂ ਵੀ ਹੈ, ਮੈਂ ਤੁਹਾਨੂੰ ਸਾਂਝੀਆਂ ਵੀ ਕਰ ਦੂੰਗਾ ਵੀ ਇਹ ਫੋਟੋਆਂ ਹੈਗੀਆਂ। ਪਰ ਉਸ ਦਾ ਕੰਮ ਕਰਿਆ ਵਾ ਦਿਖਾਓ ਕਿੱਥੇ। ਆਹ ਜਿਹੜਾ ਇਹਨਾਂ ਨੇ ਇਹ ਬੰਨ ਲਾਇਆ, ਇਹ ਬੰਨ ਚੱਲ ਜਾਏਗਾ ਜੀ? ਇਹ ਰੇਤੇ ਦਾ ਬੰਨ ਹੈ, ਰੇਤਾ ਕਿੱਥੇ ਖੜਦਾ? ਪਾਣੀ ਅੱਗੇ ਰੇਤਾ ਨਹੀਂ ਖੜਦਾ ਕਦੇ ਵੀ। ਆਹ ਸਿਰੇ ਤੱਕ ਤੁਸੀਂ ਦਿਖਾਓ, ਮੈਂ ਤੁਹਾਨੂੰ ਇੱਕ ਹੋਰ ਦਿਖਾਊਂਗਾ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਤੁਸੀਂ ਮੈਂ ਤਾਂ ਪ੍ਰਸ਼ਾਸਨ ਤੇ ਇਹੀ ਮੰਗ ਕਰਦਾ ਕਿ ਇਸ ਕੁਰਾਲੀ ਦੇ ਜੋ ਵਾਰਡ ਨੰਬਰ ਛੇ ਹੈ, ਕਿਉਂਕਿ ਜੋ ਇਹੀ ਹਾਲ ਰਿਹਾ ਤਾਂ ਮਾਡਲ ਟਾਊਨ ਦੇ ਵਿੱਚ ਪਾਣੀ ਜਾਣ ਲੱਗੇ ਟਾਈਮ ਨਹੀਂ ਲੱਗਣਾ ਹੈਗਾ।